ਓ ਭਰਾਵਾ, ਜੇ ਤੁਸੀਂ ਗੱਡੀ ਦਾ ਏਸੀ ਨਹੀਂ ਸੀ ਚਲਾਉਣਾ, ਮੈਨੂੰ ਦੱਸ ਦਿੰਦੇ, ਮੈਂ ਘਰੋਂ ਪੱਖੀ ਲੈ ਆਉਂਦਾ ਝੱਲਣ ਲਈ। ਇੰਨੀ ਗਰਮੀ।
ਨਹੀਂ ਵੀਰੇ, ਗਰਮੀ ਤੇ ਨਹੀਂ ਲੱਗਣ ਦੀ।
ਆਪ ਤੂੰ ਸਾਲਾ ਮੱਛਰ ਦੀਆਂ ਲੱਤਾਂ ਵਰਗੀਆਂ ਬਾਹਾਂ ਕੱਢੀਆਂ ਈ, ਬਨੈਣ ਜਿਹੀ ਪਾ ਕੇ ਤੁਰਿਆ ਫਿਰਦਾ, ਤੈਨੂੰ ਗਰਮੀ ਕਿੱਥੋਂ ਲੱਗਣੀ ਆ?
ਇਹਨੇ ਪਾ ਗਿਆ ਜਿਹਨੇ ਪਤਾ ਨਹੀਂ ਗੱਡੀ ਕਿੱਥੋਂ ਸਸਤੀ ਟਿੰਟ ਕਰਵਾ ਲਈ ਆ, ਸਾਰਾ ਸੇਕ ਅੰਦਰ ਆਈ ਜਾਂਦਾ ਵਾ।
ਓ ਭਰਾਵਾ, ਮੈਂ ਤੇਰੇ ਪੈਸੇ ਬਚਾਏ ਆ।
ਕਿੱਥੇ ਬਾਕੀ ਪੈਸੇ?
ਉਹ ਤੇ ਮੈਂ ਖਾ ਲਏ ਵੀਰੇ।
ਖਾਈ ਜਾ, ਲੱਗਣ ਤੇ ਤੈਨੂੰ ਕੁਝ ਵੀ ਨਹੀਂ ਦਿਆ।
ਓਹ ਵੀਰ, ਚੱਕ।
ਉਹ ਪਹਿਲੇ ਆਓ, ਤੁਹਾਨੂੰ ਮੈਂ ਗੱਡੀ ਦਾ ਅੱਧਾ ਟਿੰਟ ਕਿੱਥੋਂ ਕਰਾਉਣੀ ਹੈ, ਤੁਸੀਂ ਚਲੋ ਜਾਂਦੇ। ਸਤਿ ਸ੍ਰੀ ਅਕਾਲ ਅੰਕਲ ਜੀ।
ਜੀ, ਸਤਿ ਸ਼੍ਰੀ ਅਕਾਲ ਜੀ। ਆ ਭਾਈ, ਕਿੱਥੇ ਤੁਰੇ ਫਿਰਦਾ ਜੀ? ਇਹਨੂੰ ਦਵਾਈ ਦਵੂਈ ਦਵਾਓ ਕੋਈ ਡਾਕਟਰ ਤੋਂ।
ਨਹੀਂ, ਇਹਨੂੰ ਦਵਾਈ ਦਵਾਉਣ ਨਹੀਂ ਲਿਆਏ।
ਹਾਂਜੀ।
ਗੱਡੀ ਟਿੰਟ ਕਰਾਉਣੀ ਆ।
ਟਿੰਟ ਕਰਾਓ, ਵਧੀਆ ਕੁਆਲਿਟੀ ਹੈ, ਸੈਰਾਮਿਕ ਦੀ ਵਧੀਆ ਕੁਆਲਿਟੀ। ਬੱਬਲ ਆਣਗੇ, ਫਿਲਮ ਉਤਰੂਗੀ, ਰੰਗ ਸ਼ੇਡ ਹੋਊਗਾ, ਲਾਈਫ ਟਾਈਮ ਦੀ ਵਾਰੰਟੀ ਹੈ। ਉਹ ਤੁਹਾਨੂੰ ਸਰਵਿਸ 1 ਨੰਬਰ ਦੇਣਗੇ।
ਪਿਆਰ ਤੇ ਬੜਾ ਤੇਰਾ ਅੰਕਲ ਨਾਲ, ਫੇਰ ਸਾਡੇ ਕੋਲ ਪੈਸੇ ਨਹੀਂ ਨਾ ਲੈਣਗੇ।
ਪਿਆਰ ਉਹਨਾਂ ਨੂੰ ਆਂਟੀ ਵੀ ਬਹੁਤ ਕਰਦੇ ਆ, ਪੈਸੇ ਉਹਨਾਂ ਨੇ ਲੈਣੇ, ਨਾਲੇ ਮੇਰੇ ਤਾਇਆ ਜੀ ਨਹੀਂ ਆ ਜਿਹੜੇ ਪੈਸੇ ਨਹੀਂ ਲੈਣਗੇ। ਚੁੱਪ ਕਰਕੇ ਨਾ ਕੰਮ ਕਰਾ ਕੇ ਪੈਸੇ ਦੇ ਦਿਓ, ਨਹੀਂ ਤਾਂ ਇਹੋ ਬਨੈਣ ਲਵਾ ਕੇ ਨਾ ਅੰਕਲ ਨੇ ਸਾਰੀਆਂ ਗੱਡੀਆਂ ਸਾਫ਼ ਕਰਾਉਣੀਆਂ ਤੇਰੇ ਕੋਲ।
ਉਹ ਭਾਈ, ਪਿਆਰ ਨਾਲ ਕੰਮ ਨਹੀਂ ਚੱਲਣਾ, ਨੋਟਾਂ ਨਾਲ ਕੰਮ ਚੱਲਣਾ।
ਅੰਕਲ ਜੀ ਵੀ ਲਾਲਚੀ ਲੱਗਦਾ।
ਹਾਂਜੀ।
ਜੇ ਅੰਕਲ ਜੀ ਗੁੱਡ ਕੁਆਲਿਟੀ ਦਾ ਕੰਮ ਕਰਦੇ ਪਏ ਜੇ, ਅਸੀਂ ਪੇਮੈਂਟ ਵੀ ਤੁਹਾਨੂੰ ਕਰਾਂਗੇ।
ਆਹਾ, ਕੀ ਬਾਤ ਹੈ ਜੀ!
ਫਿਰ ਅਸੀਂ ਵੀ ਤੁਹਾਨੂੰ ਲਾਈਫ ਟਾਈਮ ਦੀ ਵਾਰੰਟੀ ਦਵਾਂਗੇ ਜੀ।
ਕੀ ਬਾਤ ਹੈ ਜੀ! ਚਲੋ ਜੀ।
ਹੋਰ ਦੱਸੋ ਜੀ।
ਸਹਿਯੋਗ ਬਣ ਗਏ।
ਹਾਂਜੀ।
ਮੈਂ ਕਿਹੜਾ ਰਿਸ਼ਤਾ ਕਰਾ